ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਦੇ ਜਿਹੜੇ ਮੁਖੀ ਨੇ ਇਸ ਵਕਤ HarnamSinghDhuma, ਉਹਦੀ ਇੱਕ ਤੁਹਾਨੂੰ ਮੈਂ ਗੱਪ ਤੇ ਕਰਤੂਤ ਸੁਣਾਉਣੀ ਹੈ। ਸਭ ਤੋਂ ਪਹਿਲਾਂ ਤਾਂ ਜਿਹੜੇ ਬੰਦੇ ਬੰਦੀ ਸਿੰਘਾਂ ਵਾਸਤੇ ਕੌਮੀ ਮੋਰਚਾ ਲਾਈ ਬੈਠੇ ਆ ਚੰਡੀਗੜ੍ਹ, ਉਹਨਾਂ ਦਾ ਲੰਬਾ ਚੌੜਾ ਸੰਘਰਸ਼ ਹੈਗਾ ਔਰ ਇਹ ਕਹਿੰਦੇ ਨੇ ਕਿ ਜਿਹੜੇ ਬੰਦੀ ਸਿੰਘ ਨੇ ਸਾਡੀ ਕੌਮ ਦੇ ਯੋਧੇ ਨੇ, ਸਰਕਾਰ ਉਹਨਾਂ ਨੂੰ ਰਿਹਾ ਕਰੇ। ਤੇ ਦੂਜੇ ਪਾਸੇ ਜਿਹੜਾ ਇਹ ਅਖੌਤੀ ਬਾਬਾ ਤੁਹਾਡਾ ਟਕਸਾਲੀ ਹੈ, ਮੈਂ ਤੁਹਾਡਾ ਤਾਂ ਕਹਿਣਾ ਕਿ ਅਸੀਂ ਇਹਨਾਂ ਨਾਲ ਕੋਈ ਲਾਗਾ ਦੇਗਾ ਨਹੀਂ ਰੱਖਦੇ। ਤੇ ਮੇਰੇ ਬਾਰੇ ਤੁਹਾਨੂੰ ਸਭ ਨੂੰ ਪਤਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਕਤੀੜ ਨੂੰ ਨਾ ਮੰਨੇ ਤੇ ਨਾ ਮੰਨਾਂ, ਤੇ ਨਾ ਸਾਨੂੰ ਬਹੁਤੀ ਲੋੜ ਪੈਂਦੀ ਹੈ। ਅਸੀਂ ਜਿਹੜਾ ਇਹਨਾਂ ਦਾ ਪੁਜਾਰੀਆਂ ਦਾ ਬਣਾਇਆ ਹੋਇਆ ਰੱਬ ਹੈ, ਅਸੀਂ ਉਹਨੂੰ ਵੀ ਨਹੀਂ ਮੰਨਦੇ। ਤੇ ਹੁਣ ਇਹਨੇ ਕੀ ਕਿਹਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਕਥਾ ਕਰਦੇ ਨੇ, ਕਹਿੰਦਾ ਇੱਕ ਡਾਕੂ ਨੇ ਸੌ ਕਤਲ ਕੀਤਾ ਸੀ, ਇੱਕ ਡਾਕੂ ਨੇ ਸੌ ਕਤਲ ਕੀਤਾ ਸੀ ਤੇ ਉਹਨੇ ਬਾਰਾਂ ਸਾਲ ਲਗਾਤਾਰ ਸੇਵਾ ਕੀਤੀ, ਉਹਦੇ ਕਤਲ ਮਾਫ ਹੋ ਗਏ। ਇਹ ਗੱਪ ਇਹਨੇ ਕਿੱਥੇ ਮਾਰੀ ਹੈ? ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਮਾਰੀ ਹੈ। ਹੁਣ ਥੋੜ੍ਹਾ ਜਿਹਾ ਜਿਹੜਾ ਮੈਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਉਧਰ ਨੂੰ ਆਓ। ਇਹਨੂੰ ਹਰਾਮਖੋਰ ਨੂੰ ਇਹ ਪੁੱਛੋ ਵੀ ਜੇ ਇੱਕ ਸੌ ਕਤਲ ਕਰਨ ਵਾਲੇ ਡਾਕੂ ਨੂੰ ਸੇਵਾ ਕਰਕੇ ਮਾਫ ਕੀਤਾ ਜਾ ਸਕਦਾ ਹੈ, ਤੇ ਫਿਰ ਬੰਦੀ ਸਿੰਘਾਂ ਬਾਰੇ ਤੁਸੀਂ ਕਿਉਂ ਵਿਲਕਦੇ ਹੋ? ਜੇ ਉਹਦੀ ਸਜ਼ਾ ਮਾਫ ਹੋ ਸਕਦੀ ਹੈ, ਉਹਦੇ ਗੁਨਾਹ ਮਾਫ ਹੋ ਸਕਦੇ ਹੈ, ਫਿਰ ਬੰਦੀ ਸਿੰਘਾਂ ਨੂੰ ਸੇਵਾ ਕਰਕੇ ਬਾਹਰ ਕਢਾ ਲਓ। ਜੇ ਤੁਹਾਡੀ ਸੇਵਾ ਵਿੱਚ ਇੰਨੀ ਹਿੰਮਤ ਹੈ, ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਤਾਂ ਫਿਰ ਕਿਉਂ ਵਿਲਕਦੇ ਹੋ? ਆ ਤੁਹਾਡਾ ਅੰਮ੍ਰਿਤਪਾਲ, ਜਿਹਨੂੰ ਮੂਤਪਾਲ ਕਿਹਾ ਜਾਂਦਾ, ਹਾਲੇ ਦੋ ਸਾਲ ਨਹੀਂ ਹੋਏ, ਉਹ ਜੇਲ੍ਹ ਵਿੱਚ ਬੈਠਾ ਬਿਲਕੀ ਜਾਂਦਾ, ਕਿਤੇ ਕੁਝ ਕਹਿੰਦਾ, ਕਿਤੇ ਕੁਝ ਕਹਿੰਦਾ, ਕਿਤੇ ਉਹਦੀ ਮਾਂ ਫਿਰਦੀ ਆ ਦਰ ਦਰ ਤੇ, ਕਿਤੇ ਉਹ ਧਰਨਾ ਲਾਉਂਦੇ ਆ, ਕਿਤੇ ਉਹਦਾ ਪਿਓ ਫਿਰਦਾ, ਕਿਤੇ ਐਮਪੀ ਚੋਣਾਂ ਲੜਾ ਕੇ ਉਹਨੂੰ ਐਮਪੀ ਬਣਾਇਆ, ਤੇ ਉਹ ਬੰਦੇ ਬਿਲਕਦੇ ਫਿਰਦੇ ਆ। ਇਹ ਟਕਸਾਲ ਦਾ ਮੁਖੀ ਆ। ਇਹ ਕਿਹਦੀ ਗੱਦੀ ਤੇ ਬੈਠ ਬੈਠਾ? ਜਿਹੜਾ ਭਿੰਡਰਾਂ ਵਾਲਾ ਕੌਮ ਨੂੰ ਮਰਵਾ ਕੇ ਗਿਆ, ਉਹਦੀ ਗੱਦੀ ਤੇ ਬੈਠਾ। ਤੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਬੰਦਾ ਇਹ ਕਹੀ ਜਾਂਦਾ, ਕਹਿੰਦਾ ਇੱਕ ਡਾਕੂ ਨੇ ਸੌ ਕਤਲ ਕੀਤਾ ਸੀ ਤੇ ਬਾਰਾਂ ਸਾਲ ਉਹਨੇ ਸੇਵਾ ਕੀਤੀ ਤੇ ਉਹਦੇ ਗੁਨਾਹ ਮਾਫ ਹੋ ਗਏ। ਅੱਛਾ, ਦੂਜੀ ਗੱਲ ਮੈਂ ਇੱਕ ਹੋਰ ਕਹਿਣੀ ਆ, ਕੀ ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਜਿੰਨੇ ਮਰਜ਼ੀ ਕਤਲ ਕਰੋ, ਸੇਵਾ ਕਰਕੇ ਮਾਫ ਹੋ ਜਾਣਗੇ? ਤੁਹਾਡੀ ਸੋਚ ਕਿੱਥੇ ਖੜੀ ਆ? ਤੁਸੀਂ ਇੱਕ ਪਾਸੇ ਢੰਡੋਰਾ ਪਿੱਟਦੇ ਹੋ ਕਿ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਬਾਬੇ ਨਾਨਕ ਨੇ ਤੁਹਾਨੂੰ ਇਹ ਕਰਤੂਤਾਂ ਸਿਖਾਈਆਂ ਸੀ? ਬਾਬੇ ਨਾਨਕ ਨੇ ਕਿਹਾ ਸੀ ਤੁਸੀਂ ਬੰਦੇ ਮਾਰੋ, ਤੁਸੀਂ ਡਾਕੂ ਬਣੋ, ਤੁਸੀਂ ਕਤਲ ਕਰ ਦਿਓ, ਤੁਹਾਡੀਆਂ ਸਜ਼ਾਵਾਂ, ਤੁਹਾਡੇ ਗੁਨਾਹ ਮਾਫ ਹੋ ਜਾਣਗੇ?
ਮੈਂ ਇੱਕ ਬੇਨਤੀ ਉਹਨਾਂ ਅਖੌਤੀ ਪੰਥਕ ਜਿਹੜੇ ਅਖਵਾਉਂਦੇ ਨੇ ਉਹਨਾਂ ਨੂੰ ਕਰਨੀ ਹੈ, ਜਿਹੜੇ ਬੰਦੇ ਇੰਡੀਆ ਦੇ ਵਿੱਚ ਅੱਤਵਾਦ ਵੇਲੇ ਕਤਲ ਕਰਦੇ ਸੀ, ਸ਼ਰੇਆਮ ਗੁੰਡਾਗਰਦੀ ਕਰਦੇ ਸੀ, ਉਹ ਇੱਥੋਂ ਭਗੌੜੇ ਹੋ ਕੇ ਕੋਈ ਕੈਨੇਡਾ ਜਾ ਕੇ ਬੈਠਾ, ਕੋਈ ਅਮਰੀਕਾ ਜਾ ਕੇ ਬੈਠਾ, ਕੋਈ ਆਸਟ੍ਰੇਲੀਆ ਜਾ ਕੇ ਬੈਠਾ, ਕੋਈ ਜਰਮਨ ਜਾ ਕੇ ਬੈਠਾ, ਤੇ ਉਹਨਾਂ ਨੇ ਰਿਫਿਊਜੀ ਕੇਸ ਲਾ ਕੇ ਉੱਥੇ ਉਹਨਾਂ ਨੇ ਪੀਆਰ ਲਈ ਹੈ। ਤੇ ਜੇ ਤੁਹਾਡੀ ਸੇਵਾ ਦੇ ਨਾਲ ਐਡੇ ਐਡੇ ਗੁਨਾਹ ਮਾਫ ਹੁੰਦੇ ਐ, ਫਿਰ ਹਰਾਮ ਖੋਰੋ ਅੱਜ ਬਿਲਕਦੇ ਕਿਉਂ? ਰਾਜੋਆਣਾ ਅੰਦਰ ਬੈਠਾ, ਕਹਿੰਦੇ ਉਹਦੀ ਫਾਂਸੀ ਮਾਫ ਕਰਾਓ। ਹਵਾਰਾ ਅੰਦਰ ਬੈਠਾ, ਉਹਨੂੰ ਬਾਹਰ ਲਿਆਉਣ ਦੀਆਂ ਗੱਲਾਂ ਕਰਦੇ ਹੋ। ਕੀ ਜਿਹੜੇ ਅਖੌਤੀ ਪੰਥਕ ਨੇ, ਡੇਰਿਆਂ ਵਾਲੇ ਨੇ, ਜਥੇਬੰਦੀਆਂ ਵਾਲੇ, ਜਾਂ ਅਕਾਲ ਤਖਤ ਦੀ ਗੱਲ ਕਰਦਾ, ਉਹ ਇਹਨੂੰ ਕੰਜਰ ਨੂੰ, ਮੈਂ ਸ਼ਬਦ ਅੱਜ ਅੱਕ ਕੇ ਵਰਤਿਆ, ਇਹਨੂੰ ਪੁੱਛੋਗੇ ਤੁਸੀਂ ਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਜਿਹੜੀਆਂ ਇਹ ਬਕਵਾਸਬਾਜ਼ੀਆਂ ਕਰ ਰਿਹਾ ਬੰਦਾ, ਟਕਸਾਲ ਦਾ ਮੁਖੀ ਹੈ, ਕੀ ਇਹਨੂੰ ਯੋਗ ਜਸਟੀਫਾਈ ਕਰਦੇ ਹੋ ਤੁਸੀਂ ਵੀ ਇਹ ਸਹੀ ਬੋਲਿਆ? ਮੈਂ ਕਿਤੇ ਹੋਰ ਬੇਨਤੀ ਕਰਨੀ ਹੈ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਨ੍ਹਾਂ ਤੇ ਕਾਤਲਾਮਾ ਕਾਤਲਾਨਾ ਹਮਲਾ ਹੁੰਦਾ ਹੈ, ਉਹਨਾਂ ਦਾ ਇੱਕ ਸਾਥੀ ਭੁਪਿੰਦਰ ਸਿੰਘ ਮਾਰਿਆ ਜਾਂਦਾ ਹੈ ਜਦੋਂ ਅੰਨ੍ਹੇਵਾਹ ਫਾਇਰਿੰਗ ਕੀਤੀ, ਗੋਲੀਆਂ ਚਲਾਈਆਂ, ਤੇ ਉਹਦਾ ਕੇਸ ਹਲੇ ਅਦਾਲਤ ਵਿੱਚ ਪੈਂਡਿੰਗ ਪਿਆ। ਉਹਨੂੰ ਕੋਈ ਨਿਆਂ ਮਿਲ ਗਿਆ? ਬਿਲਕੁਲ ਨਹੀਂ ਮਿਲਿਆ। ਤੇ ਜਿਹੜੇ ਬੰਦੇ ਫੜੇ ਹੋਏ ਨੇ ਇਹਨਾਂ ਦੇ, ਇਹਨੇ ਇਹ ਬਾਗੜ ਬਿੱਲਾ ਇਹਨੂੰ ਕਿਹਾ ਕਿਹਾ ਜਾਂਦਾ, ਇਹਨੇ ਸਟੇਟਮੈਂਟ ਦਿੱਤੀ ਸੀ, ਕਹਿੰਦਾ ਸਾਨੂੰ ਢੱਡਰੀਆਂ ਵਾਲੇ ਤੇ ਹਮਲਾ ਕਰਾਉਣਾ ਪਿਆ, ਉਹ ਸਮਝਦਾ ਨਹੀਂ ਸੀ। ਜਿਹੜੇ ਇਹ ਬਾਗੜ ਬਿੱਲੇ ਦੇ ਬੰਦੇ ਫੜੇ ਹੋਏ ਨੇ, ਹਾਲੇ ਤੱਕ ਜੇਲ੍ਹ 'ਚ ਨੇ, ਉਹ ਰਿਹਾ ਕਰਾ ਲਏ, ਉਹਨਾਂ ਦੇ ਗੁਨਾਹ ਮਾਫ ਹੋ ਗਏ? ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਇਹ ਗੱਲਾਂ ਕਹਿੰਦਾ। ਮੈਂ ਇੱਕ ਬੇਨਤੀ ਤੁਹਾਨੂੰ ਇਸ ਵਿਸ਼ੇ ਤੋਂ ਹਟ ਕੇ ਕਰਨ ਲੱਗਾ। ਬਹੁਤਿਆਂ ਦੇ ਪੂਛ ਨੂੰ ਅੱਗ ਲੱਗਣੀ ਆ। ਜਿਹੜੀਆਂ ਮੇਰੇ ਕੋਲੇ ਮਿਰਚਾਂ ਹੁੰਦੀਆਂ ਨੇ, ਹਾਈਬ੍ਰਿਡ ਹੁੰਦੀਆਂ ਨੇ, ਤੁਹਾਨੂੰ ਪਤਾ ਹੈ, ਜਦੋਂ ਲੜਦੀਆਂ ਨੇ ਕਿੰਨਾ ਮਰਜ਼ੀ ਸਾਬਣ ਨਾਲ ਧੋ ਲਓ, ਕਿੰਨਾ ਮਰਜ਼ੀ ਘਿਓ ਲਾ ਲਓ, ਉਹ ਲੜੀ ਜਾਣੀਆਂ ਨੇ, ਕਿਉਂਕਿ ਸੱਚ ਜਿਹੜਾ ਉਹ ਚੁੱਭਦਾ ਹੁੰਦਾ। ਸੱਚ ਕੌੜਾ ਤੇ ਕੱਚ ਜਿਹੜਾ ਉਹ ਚੁੱਭਦਾ ਹੁੰਦਾ, ਇਹ ਸ਼ਰੇਆਮ ਪਤਾ ਹੈ। ਹੁਣ ਮੈਂ ਜਿਹੜੀ ਗੱਲ ਕਰਨੀ ਹੈ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ ਕਿ ਜਿਹੜੀ ਰੂਪ ਰੇਖਾ ਭਿੰਡਰਾਂ ਵਾਲੇ ਨੇ ਆਪਣੇ ਸਮੇਂ ਦੇ ਵਿੱਚ ਬਣਾਈ ਸੀ ਗੁੰਡਾਗਰਦੀ ਦੀ, ਕਿਤੇ ਜਾਗੋ ਦੀ ਗੱਲ ਕਰਦੇ ਨੇ, ਕਿਤੇ ਕਿਸੇ ਵਪਾਰੀ ਨੂੰ, ਕਿਸੇ ਠੇਕੇਦਾਰ ਨੂੰ, ਕਿਸੇ ਹਿੰਦੂ ਨੂੰ ਮਾਰਨ ਦੀ ਗੱਲ ਕਰਦੇ ਨੇ। ਜਿਹੜੇ ਉਦੋਂ ਗੁਨਾਹ ਹੋਏ ਸੀ ਉਹ ਸਾਰੇ ਗੁਨਾਹ ਮਾਫ ਹੋ ਗਏ ਸੀ। ਉਦੋਂ ਦੇ ਜਿਹੜੇ ਗੁੰਡਾਗਰਦੀ ਕਰਨ ਵਾਲੇ ਸੀ, ਜੇ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਨੂੰ ਦੇਖੋਗੇ ਜਿਹੜੇ ਮੰਜੇ ਥੱਲੇ ਸਲੰਗ ਲਾ ਕੇ ਰੋਟੀਆਂ ਪਕਾਉਂਦੇ ਸੀ ਨਾ, ਮੰਜੇ ਥੱਲੇ, ਜਾਣੀ ਕਿ ਇੰਨੀ ਗਰੀਬੀ ਹੁੰਦੀ ਸੀ, ਤੇ ਉਹ ਬੰਦੇ ਅੱਜ ਕਰੋੜਾਂ ਦੀਆਂ ਕੋਠੀਆਂ ਲਈ ਬੈਠੇ ਆ। ਕਈ ਬੰਦੇ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਪਾਈ ਬੈਠੇ ਆ, ਕਈ ਬੰਦਿਆਂ ਕੋਲੇ ਸੌ ਸੌ ਏਕੜ ਜ਼ਮੀਨ ਹੈ। ਉਹ ਕਿੱਥੋਂ ਆ ਗਈ? ਉਦੋਂ ਜਿਹੜੀ ਲੁੱਟ ਖੋਹ ਕੀਤੀ ਸੀ ਅੱਤਵਾਦ ਵੇਲੇ, ਉਹੀ ਹੈ ਨਾ ਉਹ। ਤੇ ਉਹਨਾਂ ਵਿੱਚੋਂ ਕੁਝ ਬੰਦੇ ਉਹ ਸੀ ਜਿਹੜੇ ਬੰਦੇ ਇੱਥੋਂ ਡਰਦੇ ਇੰਡੀਆ ਛੱਡ ਕੇ ਚਲੇ ਗਏ। ਆ ਮੈਂ ਕੱਲ੍ਹ ਬਿੱਟੂ ਦੀ ਗੱਲ ਕੀਤੀ ਸੀ, ਦਲਜੀਤ ਬਿੱਟੂ ਦੀ। ਅੱਜ ਕਿਸੇ ਬੰਦੇ ਨੇ ਮੈਨੂੰ ਕਮੈਂਟ ਕਰਕੇ ਸਪੈਸ਼ਲੀ ਭੇਜਿਆ WhatsApp ਤੇ, ਉਹ ਕਹਿੰਦਾ ਜੀ ਤੁਸੀਂ ਡੇਢ ਸੌ ਕਤਲ ਦੀ ਗੱਲ ਕਰਦੇ ਹੋ, ਇਹਨੇ ਹਜ਼ਾਰਾਂ ਬੰਦਾ ਮਰਵਾਇਆ ਉਸ ਵਕਤ।
ਹੁਣ ਤੁਸੀਂ ਦੱਸੋ, ਬਿੱਟੂ, ਦਲਜੀਤ ਬਿੱਟੂ ਜਿੰਦਾ ਫਿਰਦਾ ਇਸ ਵਕਤ, ਕੀ ਉਹਦੇ ਗੁਨਾਹ ਮਾਫ ਹੋ ਗਏ? ਹੋ ਸਕਦੇ ਗੁਨਾਹ ਮਾਫ? ਗੁਰਬਾਣੀ ਵਿੱਚ ਜਦੋਂ ਹੱਥ ਦੀ ਗੱਲ ਕੀਤੀ ਹੈ ਨਾ, ਐ ਕਰ ਕਰੈ ਸੋ ਐ ਕਰ ਪਾਏ, ਉੱਥੇ ਕਰ ਦਾ ਅਰਥ ਹੈ ਹੱਥ। ਵੀ ਤੁਸੀਂ ਜਿਹੜੇ ਹੱਥ ਨਾਲ ਕਰਦੇ ਹੋ ਨਾ, ਉਸੇ ਹੱਥ ਨਾਲ ਤੁਹਾਨੂੰ ਸਜ਼ਾ ਮਿਲਦੀ ਹੈ, ਤੁਸੀਂ ਉਸੇ ਹੱਥ ਨਾਲ ਭੁਗਤਦੇ ਹੋ। ਇਹ ਗੁਰਬਾਣੀ ਦੇ ਬੋਲ ਨੇ। ਤੇ ਤੁਸੀਂ ਹਰਾਮਖੋਰੋ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਕਹਿ ਰਹੇ ਹੋ ਕਿ ਇੱਕ ਡਾਕੂ ਨੇ ਸੌ ਕਤਲ ਕੀਤਾ ਸੀ ਤੇ ਉਹਨੇ ਬਾਰਾਂ ਸਾਲ ਸੇਵਾ ਕੀਤੀ ਤੇ ਉਹਦੇ ਉਹਦੇ ਜਿਹੜੇ ਗੁਨਾਹ ਸੀ ਮਾਫ ਹੋ ਗਏ। ਯੂਥ ਨੂੰ ਦੱਸਣਾ ਕੀ ਚਾਹੁੰਦੇ ਹੋ ਇਸ ਵਕਤ? ਤੁਸੀਂ ਚਾਹੁੰਦੇ ਹੋ ਕਿ ਯੂਥ ਅੱਤਵਾਦੀ ਬਣੇ, ਯੂਥ ਕਤਲ ਕਰੇ? ਤੁਸੀਂ ਪੰਜਾਬ ਦੀ ਨੌਜਵਾਨੀ ਨੂੰ ਇਹ ਨਹੀਂ ਕਹਿੰਦੇ ਕਦੇ ਵੀ ਕਿ ਤੁਸੀਂ ਪੜ੍ਹੋ ਲਿਖੋ, ਕਿਸੇ ਵਧੀਆ ਅਹੁਦੇ ਤੇ ਜਾਓ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਕਦੇ ਤੁਸੀਂ ਕਿਹਾ? ਕਦੇ ਨਹੀਂ ਕਹਿਣਾ, ਕਿਉਂਕਿ ਤੁਹਾਡਾ ਤੋਰੀ ਫੁਲਕਾ ਬੰਦ ਹੁੰਦਾ। ਜਿਹੜੀਆਂ ਤੁਹਾਡੀਆਂ ਗੋਲਕਾਂ ਭਰਦੀਆਂ ਨੇ, ਜਿੱਥੋਂ ਤੁਸੀਂ ਐਸ਼ ਕਰਦੇ ਹੋ, ਉਹ ਤੁਹਾਡੀ ਜ਼ਿੰਦਗੀ ਖਤਮ ਹੁੰਦੀ ਹੈ। ਜਿਹੜੀ ਲਗਜ਼ਰੀ ਲਾਈਫ ਲਾਈਫ ਤੁਸੀਂ ਕਹਿੰਦੇ ਹੋ, ਤੁਹਾਡੀ ਖਤਮ ਹੁੰਦੀ ਹੈ। ਜੇ ਤੁਸੀਂ ਇਹ ਗੱਪ ਛੜੱਪ ਨਹੀਂ ਮਾਰਦੇ ਤਾਂ ਤੁਹਾਡੇ ਤੁਹਾਡਾ ਤੋਰੀ ਫੁਲਕਾ ਚੱਲਦਾ ਨਹੀਂ। ਇਹ ਬੇਨਤੀ ਮੈਂ ਤਾਂ ਕੀਤੀ ਹੈ, ਟਕਸਾਲ ਦਾ ਮੁਖੀ ਹੈ ਗੁਰਨਾਮ ਸਿੰਘ HarnamSinghDhuma ਬਾਗੜਵਿੱਲਾ। ਇਹ ਤੁਹਾਨੂੰ ਪਤਾ ਹੋਣਾ, ਇਹਦੇ ਕੋਲ ਗ੍ਰੀਨ ਕਾਰਡ ਹੈ ਅਮਰੀਕਾ ਦਾ, ਉੱਥੇ ਤਾਂ ਇਹ ਜਾਂਦਾ ਨਹੀਂ, ਇਹਦੇ ਛਿੱਤਰ ਪੈਂਦੇ ਨੂੰ ਪਤਾ ਵੀ ਸਾਡੇ ਬੰਦੇ ਸਾਨੂੰ ਫੜ ਕੇ ਕੁੱਟਣਗੇ। ਹੁਣ ਇੱਥੇ ਜਿਹੜੀ ਇਹ ਗੁੰਡਾਗਰਦੀ ਬੰਦਾ ਕਰ ਰਿਹਾ ਤੇ ਕਰਵਾ ਰਿਹਾ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਾ ਇਹੋ ਜਿਹਾ ਬਕਵਾਸ ਕਰ ਰਿਹਾ, ਤੇ ਇਹਦਾ ਅਸਰ ਕਿਹਤੇ ਪੈ ਰਿਹਾ? ਸਾਡੀ ਨੌਜਵਾਨੀ ਤੇ। ਜਿਹੜੇ ਨਵੇਂ ਮੁੰਡੇ ਅੰਮ੍ਰਿਤ ਛਕਦੇ ਨੇ, ਗੁਰੂ ਵਾਲੇ ਬਣਦੇ ਨੇ, ਉਹਨਾਂ ਦੇ ਦਿਮਾਗ ਵਿੱਚ ਇਹ ਚਲਾ ਜਾਂਦਾ ਵੀ ਜੇ ਅਸੀਂ ਕੋਈ ਗੁਨਾਹ ਕਰ ਦਿਆਂਗੇ ਤੇ ਸਾਨੂੰ ਕੋਈ ਸਜ਼ਾ ਨਹੀਂ, ਅਸੀਂ ਚਾਰ ਭਾਂਡੇ ਮਾਂਜਾਂਗੇ ਗੁਰੂ ਘਰ ਜਾ ਕੇ, ਦੋ ਜਗ੍ਹਾ ਦੇ ਪਾਠ ਕਰ ਲਾਂਗੇ, ਦੇਗ ਕਰਾ ਲਾਂਗੇ, ਲੋਕਾਂ ਦੇ ਜੋੜੇ ਝਾੜ ਦਾਂਗੇ, ਸਾਡੇ ਸ਼ਾਇਦ ਗੁਨਾਹ ਮਾਫ ਹੋ ਜਾਣਗੇ। ਕਦੇ ਨਹੀਂ ਹੋ ਸਕਦਾ ਇਹ। ਇਹ ਜਿਹੜੀਆਂ ਇਹਨਾਂ ਨੇ ਗੱਪਾਂ ਮਾਰੀਆਂ ਨੇ ਨਾ, ਇਹ ਕਿੱਥੋਂ ਕੱਢ ਕੇ ਮਾਰ ਰਹੇ ਨੇ? ਸੂਰਜ ਪ੍ਰਕਾਸ਼ ਕਵੀ ਸੰਤੋਖ ਸਿੰਘ ਦਾ ਜਿਹੜਾ ਲਿਖਿਆ ਹੋਇਆ ਗ੍ਰੰਥ ਗੰਧ ਗ੍ਰੰਥ ਹੈ, ਉਹਦੇ ਵਿੱਚੋਂ ਮਾਰ ਰਹੇ ਨੇ। ਇਹ ਅੰਦਾਜ਼ਾ ਹੁਣ ਤੁਸੀਂ ਲਾਉਣਾ ਵੀ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਦੀ ਜਿਹੜੀ ਇਹ ਗੱਪਾਂ ਮਾਰੀਆਂ ਨੇ ਇਹ ਸੁਣਾਉਣੀਆਂ ਨੇ, ਜਾਂ ਅਸੀਂ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਣਾ, ਵਕੀਲ ਬਣਾਉਣਾ, ਜੱਜ ਬਣਾਉਣਾ, ਇਹ ਅਸੀਂ ਦੇਖਣਾ। ਇਹ ਬੇਨਤੀ ਪ੍ਰਵਾਨ ਕਰਿਓ। ਇਹ ਬਾਗੜ ਵੇਲੇ ਤੱਕ ਨਾ ਇਹ ਵੀਡੀਓ ਜਾਣੀ ਚਾਹੀਦੀ ਹੈ। ਜੇ ਕੋਈ ਮੈਸੇਜ ਕਰ ਸਕਦਾ ਤਾਂ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।